ਮੇਰਾ ਨਾਮ ਪ੍ਰਵਿੰਦਰ ਸਿੰਘ ਪ੍ਰਚਾਰਕ ਹੈ। ਘਟਨਾਕ੍ਰਮ ਇਸ ਤਰ੍ਹਾਂ ਸੀਗਾ ਵੀ ਇੱਥੇ ਜਦੋਂ ਰੌਲਾ ਪਿਆ ਸਾਰਾ ਤੇ ਸਾਨੂੰ ਪਤਾ ਲੱਗਾ ਆ ਗੁਰਬਖਸ਼ ਕਲੋਨੀ ਹੈ, ਗਲੀ ਨੰਬਰ 13 ਆ, ਤੇ ਉਹ ਪਤਾ ਲੱਗਾ ਵੀ ਇਸ ਤਰੀਕੇ ਨਾਲ ਮਹਾਰਾਜ ਦੇ ਸਰੂਪਾਂ ਦਾ ਜਿਹੜਾ ਵਾ ਉਹ ਸਾਂਭ ਸੰਭਾਲ ਪ੍ਰੋਪਰ ਨਹੀਂ ਹੈਗੀ। ਨਿਹੰਗ ਸਿੰਘ ਪਹੁੰਚੇ ਹੋਏ ਨੇ, ਕਾਫੀ ਜ਼ਿਆਦਾ ਸੀਗੇ। ਫਿਰ ਥਾਣੇ ਵਾਲੇ ਵੀਰ ਵੀ ਸਾਰੇ ਸਿਚੁਏਸ਼ਨ ਨੂੰ ਸਾਂਭਣ ਵਾਸਤੇ ਪਹੁੰਚੇ ਸੀ। ਸਾਨੂੰ ਫੋਨ ਗਿਆ, ਅਸੀਂ ਫਿਰ ਡਿਵੀਜ਼ਨ 4 'ਚ ਗਏ ਸੀਗੇ, ਉੱਥੇ ਜਾ ਕੇ ਸਾਰੀ ਗੱਲਬਾਤ ਕੀਤੀ। ਫਿਰ ਇੱਥੇ ਆ ਕੇ ਮੌਕਾ ਵੇਖਿਆ ਤਾਂ ਉਹ ਜਿਹੜਾ ਵਾ ਸਿਸਟਮ ਉੱਥੇ ਰਿਹਾਇਸ਼ ਆ, ਉੱਥੇ ਹੀ ਉਹਨਾਂ ਦਾ ਆਪਣਾ ਵਾ, ਨਾਲ ਹੀ ਸੁਖਾਸਨ ਬਣਿਆ ਹੋਇਆ, ਜੋ ਕੋਈ ਮਤਲਬ ਠੀਕ ਨਹੀਂ ਹੈ ਸਿਸਟਮ। ਹਾਂਜੀ, ਜਾਂ ਤੇ ਉੱਥੇ ਸੁਖਾਸਨ ਹੀ ਹੋਵੇ ਜਾਂ ਆਪਣੀ ਰਿਹਾਇਸ਼ ਹੋਵੇ, ਇੱਕ ਚੀਜ਼ ਹੋਣੀ ਚਾਹੀਦੀ ਆ। ਸੋ ਉੱਥੇ ਰਿਹਾਇਸ਼ ਵੀ ਸੀ, ਥੱਲੇ ਮਹਾਰਾਜ ਦਾ ਪ੍ਰਕਾਸ਼ ਵੀ ਆ, ਜੋ ਠੀਕ ਨਹੀਂ ਸੀ ਲੱਗਾ। ਇਸ ਲਈ ਅਸੀਂ ਸਾਰੇ ਸਰੂਪ ਜਿਹੜੇ ਮਹਾਰਾਜ ਦੇ ਪੰਜ ਸਰੂਪ ਇੱਥੋਂ ਸਾਨੂੰ ਮਿਲੇ ਆ, ਉਹ ਅਸੀਂ ਦੁੱਖ ਨਿਵਾਰਨ ਸਾਹਿਬ ਲੈ ਕੇ।
ਤੇ ਤੁਹਾਡੇ ਵੱਲੋਂ ਕੁਝ ਮਤਲਬ ਜਿਹੜੇ ਇਹਨਾਂ ਬੰਦਿਆਂ ਰੱਖੇ ਸੀ, ਤੁਹਾਡੇ ਵੱਲੋਂ ਕੁਝ ਕਾਰਵਾਈ ਕੀਤੀ ਜਾਵੇ?
ਨਹੀਂ ਜੀ, ਉਹ ਉਹਨਾਂ ਨੇ ਪਹਿਲਾਂ ਹੀ ਕਾਰਵਾਈ ਕਰਾਈ ਹੋਈ ਆ। ਉਹ ਸਿੰਘ ਜਿਹੜਾ ਵਾ ਪ੍ਰਸ਼ਾਸਨ ਦੇ ਕੋਲ ਆ ਤੇ ਉਹ ਉਹਨਾਂ ਨੇ ਕਾਰਵਾਈ ਕਰਾਈ ਹੋਈ ਆ। ਸਾਡੇ ਵੱਲੋਂ ਤੇ ਇਹੀ ਸੀਗਾ ਵੀ ਅਸੀਂ ਜਿਹੜਾ ਮਤਲਬ ਜਦੋਂ ਨਹੀਂ ਪ੍ਰੋਪਰ ਵੇ ਨਾਲ ਇੱਥੇ ਮਹਾਰਾਜ ਦੇ ਸਰੂਪ ਪ੍ਰਕਾਸ਼ਮਾਨ ਹੈਗੇ ਤੇ ਅਸੀਂ ਉਹਨਾਂ ਨੂੰ ਲੈ ਜਾਈਏ, ਉਹ ਅਸੀਂ ਆਪਣੀ ਕਾਰਵਾਈ ਕਰ ਲਈ।
ਠੀਕ ਹੈ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂਫਾਨ ਸਿੰਘ ਜੀ, ਜਥੇਦਾਰ ਤੂਫਾਨ ਸਿੰਘ, ਦਸ਼ਮੇਸ਼ ਤਰਨਾ ਦਲ, ਜ਼ਿਲ੍ਹਾ ਪਟਿਆਲਾ।
ਬਾਬਾ ਜੀ, ਅੱਜ ਤੁਸੀਂ ਇੱਥੇ ਕਿਵੇਂ ਪਹੁੰਚੇ ਹੋ? ਤੁਹਾਨੂੰ ਕਿਹਨੇ ਜਾਣਕਾਰੀ ਦਿੱਤੀ? ਕਿੱਥੇ ਪਹੁੰਚੇ?
ਸਾਡੇ ਕੋਲੇ ਜੀ ਕਈ ਦਿਨਾਂ ਤੋਂ ਇਹਨਾਂ ਦੀਆਂ ਕੰਪਲੇਂਟਾਂ ਆ ਰਹੀਆਂ ਤੀਆਂ ਤੇ ਅੱਜ ਵੀ ਅਸੀਂ ਇਹਦੇ ਨਾਲ ਗੱਲੇ ਕਰਨ ਆਏ ਤੇ ਸਾਨੂੰ ਗੁਟਕਾ ਸਾਹਿਬ ਬਾਰੇ ਨਹੀਂ ਪਤਾ ਸੀ ਵੀ ਇਹਨੇ ਬਹੁਤ ਜ਼ਿਆਦਾ ਬੇਅਦਬੀ ਕਰ ਰੱਖੀ ਅੰਦਰ। ਅਸੀਂ ਗੱਲ ਕਰਨ ਆਏ, ਸਿੰਘਾਂ ਦੇ ਹੱਥੀਂ ਪੈ ਗਿਆ ਸੀ ਕਿ ਵੀ ਗੱਲ ਕੀ ਆ, ਤੂੰ ਅੰਦਰ ਕਿਉਂ ਨਹੀਂ ਜਾਣ ਦੇ ਰਿਹਾ? ਤੇ ਜਦੋਂ ਅੰਦਰ ਗਏ, ਸੱਚਖੰਡ ਦੇ ਲਵੇ ਚੱਪਲਾਂ ਨਾਲ ਇਹਦੇ ਕਮਰੇ 'ਚ, ਸੱਚਖੰਡ ਦੇ ਨਾਲ ਵਾਲੇ ਕਮਰੇ 'ਚ ਇਹਨੇ ਆਪਦਾ ਬੈੱਡ ਲਾ ਰੱਖਿਆ ਪਰਸਨਲ, ਤੇ ਜਿਹੜਾ ਭੋਰਾ ਸਾਹਿਬ ਆ, ਭੋਰਾ ਸਾਹਿਬ ਦੇ ਵਿੱਚ ਇਹਨੇ ਆਪਦਾ ਮਤਲਬ ਪਰਸਨਲ ਆਸਣ ਲਾਇਆ ਹੋਇਆ। ਸੱਚਖੰਡ ਦੇ ਵਿੱਚ ਕੋਈ ਵੀ ਏਸੀ ਨਹੀਂ ਹੈਗਾ ਜੀ, ਕੋਈ ਵੀ ਪੱਖਾ ਨਹੀਂ ਹੈਗਾ, ਬਿਲਕੁਲ ਨਹੀਂ ਹੈਗਾ ਕੁਝ ਵੀ ਜੀ। ਉਹਦੀਆਂ ਵਿੰਡੋਆਂ ਵੀ ਬੰਦ ਕਰੀਆਂ ਹੋਈਆਂ ਨੇ ਇਹਨੇ। ਉਸ ਤੋਂ ਬਾਅਦ ਇਹਦੇ ਜਿਹੜੇ ਬੈੱਡਾਂ ਤੇ ਸੋ ਰਿਹਾ ਸੀ, ਉਹ ਬੈੱਡਾਂ ਦੇ ਵਿੱਚੋਂ ਗੁਟਕਾ ਸਾਹਿਬ ਵੀ ਨਿਕਲੇ ਨੇ ਜੀ, ਚੱਪਲਾਂ ਵੀ ਨਿਕਲੀਆਂ ਨੇ। ਉਹ ਸਾਡੇ ਕੋਲ ਵੀਡੀਓ ਹੈਗੀਆਂ ਨੇ, ਜੇ ਕਿਸੇ ਨੂੰ ਚਾਹੀਦੀਆਂ ਹੋਈਆਂ ਤਾਂ ਮੇਰਾ ਨੰਬਰ ਲੈ ਲਓ, ਮੈਂ ਬਾਅਦ ਚੋਂ ਪਾ ਦੂੰਗਾ ਜੀ।
ਸੋ ਲੱਗਦਾ ਹੈ ਕਿ ਜਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਦੀ ਜੋ ਮਰਿਆਦਾ ਹੈ, ਮਰਿਆਦਾ ਦੇ ਹਿਸਾਬ ਨਾਲ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ ਹੈ, ਸੋ ਲੱਗਦਾ ਕਿ ਮਰਿਆਦਾ ਭੰਗ ਕੀਤੀ ਗਈ ਹੈ?
ਬਹੁਤ ਜ਼ਿਆਦਾ। ਸਾਡਾ ਮਰਨ ਹੋ ਗਿਆ ਜੀ ਅੰਦਰ ਜਾ ਕੇ। ਸਾਨੂੰ ਪਤਾ ਨਹੀਂ ਸੀ, ਅਗਰ ਸਾਨੂੰ ਇਹ ਗੱਲਾਂ ਪਹਿਲਾਂ ਪਤਾ ਹੁੰਦੀਆਂ, ਉਦੋਂ ਤੱਕ ਉਹਨੂੰ ਪੁਲਿਸ ਨੇ ਕਸਟਡੀ 'ਚ ਲੈ ਲਿਆ ਸੀ, ਤਾਂ ਉਹਦੇ ਅਸੀਂ ਥੋੜ੍ਹੀ ਬਹੁਤ ਜੁੱਤੀ ਵੀ ਫੇਰਦੇ। ਚਲੋ ਬਚਤ ਰਹਿ ਗਈ, ਉਹਦੇ ਹੱਥ ਨਹੀਂ ਫਿਰਿਆ ਸਿੰਘਾਂ ਤੋਂ, ਕਿਉਂਕਿ ਉਦੋਂ ਤੱਕ ਪ੍ਰਸ਼ਾਸਨ ਪਹੁੰਚ ਗਿਆ। ਪ੍ਰਸ਼ਾਸਨ ਨੇ ਉਹਨੂੰ ਆਪਦੇ ਸਭ ਤੋਂ ਬਚਾ ਲਿਆ, ਚਲੋ ਨਹੀਂ ਉਹ ਕਰਨ ਦਿੱਤਾ।
ਤੁਹਾਡੇ ਨਾਲ ਨਾਲ ਹੁਣ ਐਸਜੀਪੀਸੀ ਵੀ ਆਈ ਸੀਗੀ?
ਹਾਂਜੀ, ਐਸਜੀਪੀਸੀ ਵੀ ਆਈ ਆ। ਇਹ ਗਿਆਨੀ ਸ਼ੇਰ ਸਿੰਘ ਉਹਨਾਂ ਨੇ, ਗਿਆਨੀ ਪ੍ਰਿਤਪਾਲ ਸਿੰਘ ਉਹਨਾਂ ਨੇ ਭੇਜੀ ਹੈ ਜੀ।
ਹਾਂਜੀ, ਇਹ ਇਹਨਾਂ ਦਾ ਸਾਰਿਆਂ ਦਾ ਸਹਿਯੋਗ ਹੈ ਜੀ ਨਾਲ, ਤੇ ਬਾਬਾ ਮੇਜਰ ਸਿੰਘ ਸੋਢੀ ਉਹਨਾਂ ਦਾ ਮਤਲਬ ਥੋੜੀ ਥੋੜੀ ਦੇਰ ਬਾਅਦ ਫੋਨ ਆ ਰਿਹਾ, ਗੱਲਬਾਤ ਹੋ ਰਹੀ ਹੈ ਉਹਨਾਂ ਨਾਲ ਜੀ।
ਸੋ ਕਿੰਨੇ ਪ੍ਰਕਾਸ਼ ਸੀਗੇ ਮਹਾਰਾਜ ਦੇ?
ਉਰ ਮੇਰੇ ਖਿਆਲ ਪੰਜ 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 ਉੱਪਰ ਤੇ ਇੱਕ ਥੱਲੇ ਦੀ, 6 ਸਰੂਪ ਤੇ ਜੀ। ਤੇ 200 ਤੋਂ 300 ਪਲੱਸ ਨਿਤਨੇਮ ਦੀਆਂ ਪੋਥੀਆਂ ਦੀਆਂ ਜੀ, 100 ਤੋਂ ਪਲੱਸ ਪੋਥੀ ਅੰਮ੍ਰਿਤਬਾਣੀ ਦੀਆਂ ਦੀਆਂ ਜੀ। ਸੁਖਮਨੀ ਸਾਹਿਬ ਦੇ ਵੀ ਮੇਰੇ ਖਿਆਲ ਵੀ 100 ਤੋਂ ਪਲੱਸ ਹੈਗੀਆਂ ਤੀਆਂ, ਵੀ ਟੋਟਲ 300 400 ਪੋਥੀ ਤਾਂ ਪੋਥੀ ਸਾਹਿਬ ਤੀ, ਤੇ ਘੱਟੋ ਘੱਟ 150 ਦੇ 100 ਦੇ ਕਰੀਬ ਭਾਗ ਨੇ ਜੀ। ਕੋਈ ਦਸਮ ਦਾ ਭਾਗ ਆ, ਕੋਈ ਪਹਿਲੀ ਪੋਥੀ ਆ ਮਹਾਰਾਜ ਦਾ, ਕੋਈ ਦੂਸਰੀ ਪੋਥੀ ਆ ਮਹਾਰਾਜ ਦੀ।
ਨੀਚੇ।
ਹਾਂਜੀ।
ਸੋ ਹੁਣ ਕਿਸ ਤਰ੍ਹਾਂ ਦੀ ਕਾਰਵਾਈ ਚੱਲ ਰਹੀ ਹੈ?
ਹੁਣ ਇਹਦੇ ਤੇ ਪਰਚਾ 295 ਦਾ ਲਵਾਵਾਂਗੇ ਜੀ, ਜਿੰਨੀ ਵੀ ਕਾਰਵਾਈ ਹੋ ਸਕੀ ਪੂਰੀ ਠੋਕ ਕੇ ਕਰਾਂਗੇ, ਬਾਕੀ ਜਿਵੇਂ ਬਾਬਿਆਂ ਦਾ ਹੁਕਮ ਹੋਇਆ ਜੀ।
ਤੇ ਸਰੂਪ ਸਾਂਭ ਲਏ ਗਏ ਨੇ?
ਹਾਂਜੀ, ਸਰੂਪ ਸਾਰੇ ਐਸਜੀਪੀਸੀ ਦੇ ਅੰਡਰ ਆ ਗਈਆਂ, ਪੋਥੀ ਸਾਹਿਬ ਸਾਰੀ ਐਸਜੀਪੀਸੀ ਦੇ ਅੰਡਰ ਆ ਗਈ ਜੀ। ਤੇ ਸੰਗਤ ਨੂੰ ਅਪੀਲ ਇਹ ਕਰਨੀ ਚਾਹੁੰਦਾ ਵੀ ਆਪਣੇ ਆਪਣੇ ਗੁਰੂ ਘਰਾਂ 'ਚ ਜਿੱਥੇ ਵੀ ਜਿਹੜੇ ਵੀ ਏਰੀਏ ਦੇ ਵਿੱਚ ਤੁਸੀਂ ਗੁਰੂ ਘਰਾਂ 'ਚ ਵਿਚਰਦੇ ਹੋ, ਘੱਟੋ ਘੱਟ ਸੱਚਖੰਡ ਸਾਹਿਬ ਤੇ ਮਹਾਰਾਜ ਦੇ ਆਸਣ, ਮਹਾਰਾਜ ਦੇ ਬਸਤਰ ਤੁਸੀਂ ਆਪ ਸੇਵਾ ਕਰ ਸਕਦੇ ਹੋ।
ਸੰਗਤ ਨੂੰ ਕੀ ਅਪੀਲ ਕਰਨਾ ਚਾਹੋਗੇ?
ਇਹ ਕੋਈ ਰਾਖਸ਼ ਨਹੀਂ ਵੀ ਖਾ ਜਾਣਗੇ, ਇਹ ਅੰਦਰ ਵੜਨੇ ਨਹੀਂ ਦਿੰਦਾ ਦੀ ਕਿਸੇ ਨੂੰ, ਸੰਗਤ ਦੇ ਬੰਦੇ ਨੂੰ। ਤੁਸੀਂ ਆਪਦਾ ਆਪ ਪਹਿਰਾ ਦਿਓ। ਸਾਰੀ ਸੰਗਤ ਨੂੰ ਬੇਨਤੀ ਹੈ ਇਲਾਕੇ ਨਿਵਾਸੀਆਂ ਦੀ, ਲਵੇ ਲਵੇ ਦੀ, ਵੀ ਸਾਰੇ ਆਪਣੇ ਆਪਣੇ ਏਰੀਆ ਦੇ ਵਿੱਚ ਇਹ ਚੀਜ਼ ਜਿੱਥੇ ਵੀ ਹੁੰਦੀ ਆ। ਮੇਰਾ ਨੰਬਰ ਆ 9653700602, 9653700602, ਤਾਂ ਸਾਡੇ ਨਾਲ ਕੰਟੈਕਟ ਕਰ ਸਕਦੇ।